ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਜੀ ਕੁੱਤੇ ਤੇ ਕੁੱਤੀਆਂ, ਕਤੂਰੇ ਦੇਖ ਸਕਦੇ ਹੋ ਜੀ, ਤੇ ਬਾਈ ਕੋਲ ਵਿਕਾਊ ਹਨ। ਜੇ ਕਿਸੇ ਬਾਈ ਨੇ ਕੰਟੈਕਟ ਕਰਨਾ ਹੋਇਆ ਤਾਂ ਬਾਈ ਨਾਲ ਕੰਟੈਕਟ ਕਰ ਲਓ। ਬਾਕੀ ਗੱਲ ਕਰਦੇ ਆ ਜੀ ਬਾਈ ਨਾਲ ਆਪਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਰਣਵੀਰ ਸਿੰਘ ਜੀ।
ਕਿਹੜਾ ਪਿੰਡ ਆ ਵੀਰੇ?
ਲੋਹਟ ਬੱਦੀ।
ਜ਼ਿਲ੍ਹਾ ਜੀ?
ਲੁਧਿਆਣਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਕਿਹੜੀ ਨਸਲ ਆ ਜੀ ਇਹ?
ਇਹ ਬੌਡੀ ਐਕਸ ਹੈ ਜੀ।
ਦਿਖਾਓ ਜੀ ਕੱਢ ਕੇ ਬਾਹਰ।
ਹਾਂਜੀ। ਇਹ ਜੀ।
ਦੇਖ ਸਕਦੇ ਹੋ ਬਾਈ ਬੌਡੀ ਐਕਸ, ਅੱਖਾਂ ਉੱਖਾਂ ਜੀਆਂ ਤੇ।
ਤਿੰਨ ਕੁੱਤੇ ਜੀ, ਤਿੰਨ ਕੁੱਤੀਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਟਾਈਮ ਦਾ ਹੋ ਗਿਆ ਵੀਰੇ?
ਇਹ 32 33 ਦਿਨਾਂ ਦੇ ਨੇ।
ਅੱਛਾ ਵੀਰੇ, ਇਹਦਾ ਕੀ ਰੇਟ ਆ ਜੀ?
ਮੇਲ ਦਾ ਹੈਗਾ ਜੀ 18,000 ਆਪਣਾ।
ਠੀਕ ਹੈ ਜੀ।
ਤੇ ਫੀਮੇਲ ਦਾ ਹੈਗਾ 14,000।
ਠੀਕ ਹੈ ਜੀ।
ਹਾਂਜੀ।
ਮੇਲ ਆ ਜੀ, ਤੇ ਦੂਜਾ ਵੀ ਦਿਖਾ ਦਿਓ ਜੀ।
ਹਾਂਜੀ। ਹਾਂ ਜੀ।
ਉਸ ਕੁੱਤੀ ਦੇਖੋ, ਅੱਖਾਂ ਉੱਖਾਂ ਇਹਦੀਆਂ ਬਹੁਤ ਘੈਂਟ ਆ ਜੀ, ਸੋਹਣੇ ਲੱਗਦਾ। ਤੇ ਦੇਖ ਸਕਦੇ ਹੋ ਕੱਲੀ ਕੱਲੀ ਬਾਈ, ਦੇਖ ਸਕਦੇ ਹੋ ਅੱਖਾਂ ਉੱਖਾਂ ਇਹਦੀਆਂ ਬਹੁਤ ਘੈਂਟ ਆ। ਤੇ ਇੱਧਰ ਦਿਖਾ ਦਿਓ ਵੀਰੇ, ਬਾਹਰਲੀ ਸਾਈਡ ਹੇਠਾਂ ਰੱਖ ਲਓ। 32 33 ਦਿਨਾਂ ਦੇ ਹੋ ਗਏ ਜੀ?
ਹਾਂਜੀ।
ਹਾਂਜੀ, ਠੀਕ ਹੈ ਬਾਈ, ਕਿਸੇ ਨੂੰ ਚਾਹੀਦਾ ਹੋਵੇ ਤਾਂ ਜ਼ਰੂਰ ਕੰਟੈਕਟ ਕਰੋ ਜੀ। ਤੇ ਦੇਖੋ ਜੀ ਬੱਚੇ, ਬਾਕੀ ਇਹਨਾਂ ਦੀ ਮਾਂ ਦਿਖਾਉਣੇ ਜੀ ਆਪਾਂ, ਤੇ ਬਾਕੀ ਬਾਈ ਦਾ ਆਪਾਂ ਨੰਬਰ, ਕੰਟੈਕਟ ਨੰਬਰ ਵੀ ਤੁਹਾਨੂੰ ਦੱਸ ਦਿਓ ਜੀ।
ਇੱਕ ਮਿੰਟ ਯਾਰ, ਸੰਗਲੀ।
ਬਾਈ ਜੀ, ਆਹ ਕੁੱਤੀ ਆ, ਦੇਖ ਸਕਦੇ ਹੋ, ਇਹਦੇ ਕਤੂਰੇ ਆ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਜੀ। ਕਿੰਨੇ ਕਤੂਰੇ ਵੀਰੇ, ਛੇ ਆ ਇਹ?
ਹਾਂਜੀ, ਤਿੰਨ ਫੀਮੇਲ ਜੀ, ਤਿੰਨ ਮੇਲ।
ਠੀਕ ਹੈ ਜੀ, ਤਿੰਨ ਬਾਈ ਕੁੱਤੀਆਂ ਤੇ ਤਿੰਨ ਕੁੱਤੇ।
ਹਾਂਜੀ।
ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀਰੇ, ਆਪਣਾ ਨੰਬਰ ਦੱਸ ਦਿਓ ਜੀ।
7973737967।
ਠੀਕ ਹੈ ਜੀ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਦੇਖ ਸਕਦੇ ਹੋ ਕਤੂਰੇ ਨਾਲ ਤੁਹਾਨੂੰ ਕੁੱਤੀ ਦਿਖਾਤੀ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਤਾਂ ਕਿ ਆਪਾਂ ਨਵੇਂ ਤੋਂ ਨਵੇਂ ਤੁਹਾਨੂੰ ਅਪਡੇਟ ਕਰਦੇ ਰਹੀਏ।